ਗੱਗੂ ਕੜਿਆਣੇ ਵਾਲਾ ਵਧਾਇਆ kabaddi ਪਾਉਣ ਦੇ ਲਈ। ਚਾਰ ਜਾਫੀ ਨੇ ਇੱਕ ਕੰਨੀ ਤੇ ਟਰੈਕਟਰਾਂ ਦਾ ਜੇਤੂ ਹੈ, ਨਾਲ ਮੁੰਡਾ ਜੱਸਾ ਕਹਿੰਦੇ ਇੰਗਲੈਂਡ ਖੇਡ ਕੇ ਆਇਆ। ਆਹ ਮੁੰਡੇ ਦੀ ਚੜ੍ਹਾਈ ਹੈ, ਆਹ ਮੁੰਡੇ ਨੂੰ ਬਰੀਜਾ ਗੱਡੀ ਦਿੱਤੀ ਹੈ ਅੰਗਰੇਜ਼ ਬਾਈ, ਪਿੰਡ ਦੇ ਮੇਲੇ ਤੇ ਬਰੀਜਾ ਗੱਡੀ ਦੇ ਨਾਲ ਮਾਣ ਹੋਏ ਹੈ। ਇਹ ਕਹਿੰਦੇ ਅਮਨ ਸਿੱਧੂ, ਅਮਨ ਸਿੱਧੂ ਕੌਂਕੇ ਪਿੰਡ ਵਾਲਾ ਜੱਫਾ ਲਾ ਗਿਆ ਪਹਿਲੀ kabaddi ਦੇ ਉੱਤੇ।
ਬਾਈ ਬੱਦੋਵਾਲ ਟੂਸਿਆਂ ਚੋਂ ਕਿਹੜੀ ਟੀਮ ਜਿੱਤੀ ਆ? ਹੈਲੋ।
ਹਾਂਜੀ ਬਾਈ ਜੀ।
ਬਾਈ, ਪਹਿਲਾਂ ਕਿਹੜੀ ਟੀਮ ਜਿੱਤੀ ਹੈ ਜੀ?
ਉਹ ਬਾਈ ਆ ਕਲੀਅਰ ਕਰਦੇ ਆ ਜੀ ਹਜੇ।
ਹੈ ਜੀ?
ਕਲੀਅਰ ਕਰਦੇ ਆ ਜੀ ਹਜੇ, ਪੁਆਇੰਟ ਦਾ ਰੌਲਾ ਸੀਗਾ ਥੋੜਾ ਜਿਹਾ।
Okay okay.
ਹਾਂਜੀ।
ਦਿਲਪ੍ਰੀਤ USA ਤੇ ਸਾਬਕਾ ਸਰਪੰਚ ਮਹਿੰਦਰ ਸਿੰਘ ਜੀ, ਉਹਨਾਂ ਵੱਲੋਂ ਆਹ kabaddi ਤੇ ਕਹਿੰਦੇ 200 ਦੇ ਵੱਡੇ ਮਾਣ ਪਿਆਰ ਦਿੱਤੇ ਜਾਣਗੇ। ਅਗਲਾ ਮੈਚ ਜੀ ਤਲਵੰਡੀ ਰਾਏ ਤੇ ਗੁਰੂਸਰ ਦਾ ਖੇਡਿਆ ਜਾਣਾ।
ਤਲਵੰਡੀ ਰਾਏ ਤੇ ਗੁਰੂਸਰ ਦੀਆਂ ਟੀਮਾਂ ਆ ਜਾਣ।
ਮੋਨੂ ਜੀ, ਲੱਕੀ ਸ਼ਰਮਾ ਜੀ ਆਖ ਰਿਹਾ ਜਿਹੜਾ ਨੰਬਰ ਬੋਲਿਆ ਇੱਕ ਵਾਰ ਉਹ ਕਲੀਅਰ ਹੀ ਆ ਜੀ, ਉਹ ਨੰਬਰ ਟੂਸਿਆਂ ਦਾ ਵਾ, ਇਹ ਨੋਟ ਕਰੋ, ਟੂਸਿਆਂ ਦੀ ਟੀਮ ਜਿੱਤ ਰਹੀ ਹੈ।
ਟੂਸਿਆਂ ਦੀ ਟੀਮ ਦੇ ਖਿਡਾਰੀ ਮੇਰੇ ਤੋਂ ਪੈਸੇ ਪ੍ਰਾਪਤ ਕਰ ਲੈਣ। ਲਾਲੀ ਮਨੀਲਾ, ਅਮਨ ਕੈਨੇਡਾ, ਬਿੰਦੀ ਧਰੌੜ ਤੇ ਹਰਨੂਰ ਮਨੀਲਾ, ਇਹਨਾਂ ਵੱਲੋਂ 3000 ਰੁਪਿਆ ਜਿੱਤਣ ਵਾਲੀ ਟੀਮ ਦੇ ਲਈ ਸੀਗਾ, ਉਹ ਖਿਡਾਰੀ ਪੈਸੇ ਪ੍ਰਾਪਤ ਕਰ ਲੈਣਗੇ। ਆਓ ਕਹਿੰਦੇ ਤੇਜੀ ਕੈਂਟ ਪਿੰਡ ਵਾਲਾ ਵਧਾਇਆ kabaddi ਪਾਉਣ ਦੇ ਲਈ। ਜੱਸਾ ਜੱਫਾ ਲਾਵੇ ਤੇ ਪਵਨ ਕੈਨੇਡਾ ਸਾਡਾ ਭਰਾ ਕਹਿੰਦਾ ਵੀ 500 ਦੇ ਮਾਣ ਹੋਣਗੇ, ਪਰ ਦੇਖਾਂਗੇ ਵੀ ਅਮਨੇ ਨਾਲ ਮੁਕਾਬਲਾ ਤੇ ਅੰਕ ਰੇਡਰ ਦੇ ਹਿੱਸੇ ਵਿੱਚ ਜੁੜਦਾ ਹੋਇਆ। ਅਗਲੀ ਕੱਢੀ ਹਰਦੀਪ।
ਲਓ ਅਗਲੀ kabaddi ਪਾਉਣ ਲਈ ਕਹਿੰਦੇ ਕੌਕਿਆਂ ਵਾਲਾ ਨੌਜਵਾਨ ਹਰਦੀਪ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ, ਤੇ ਚਾਰ ਜਾਫੀ ਕਹਿੰਦੇ ਕੜਿਆਣੇ ਵਾਲੇ ਨੌਜਵਾਨ ਤਿਆਰ ਹੈ। ਹੁਣ ਜੱਫਾ ਕਿਹੜਾ ਲਾ ਕੇ ਬੱਲੇ ਬੱਲੇ ਕਰਵਾਵੇਗਾ, ਇਹ ਗੱਲ ਕਹਿੰਦੇ ਸਮੇਂ ਦੀ ਹੋਣੀ ਹੈ। ਤਲਵੰਡੀ ਰਾਏ ਦੀ ਟੀਮ ਵੀ ਆ ਗਈ ਹੈ ਤੇ ਗੁਰੂਸਰ ਦੇ ਨੌਜਵਾਨ ਵੀ ਆ ਜਾਣਗੇ। ਹਰਦੀਪ ਕਹਿੰਦੇ ਕੌਂਕਿਆਂ ਵਾਲਾ kabaddi ਪਾ ਰਿਹਾ, ਜਾਫੀ ਕਹਿੰਦੇ ਵੇਖਾਂਗੇ ਚਾਰ ਹੈ, ਚੌਂ ਜਾਫੀਆਂ ਦੇ ਵਿੱਚੋਂ ਬੱਲੇ ਬੱਲੇ ਕੌਣ ਕਰਵਾਵੇਗਾ, ਇਹ ਗੱਲ ਕਹਿੰਦੇ ਸਮੇਂ ਦੀ ਹੋਣੀ ਹੈ। ਇੱਕ ਪਾਸੇ ਨੌਜਵਾਨ ਮੇਰੇ ਮਿੱਤਰੋ, ਆ ਬੱਲੇ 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 ਕੜਿਆਣੇ ਵਾਲਾ ਮੇਰੇ ਮਿੱਤਰੋ ਪੀਤੀ ਹੈ, ਤੇ ਦੂਜੇ ਪਾਸੇ ਪਵਨ ਕੈਨੇਡਾ ਤੇ ਹਰਮਨ ਇਹਨਾਂ ਬੋਲਾਂ ਲਈ ਵੱਡੇ ਮਾਣ ਪਿਆਰ ਪੁੱਜੇ ਆ, ਮੈਂ ਧੰਨਵਾਦ ਕਰਦਾ। ਤੇ ਜੱਸੇ ਦਾ ਜੱਫਾ ਹਰ ਇੱਕ 500 ਦਾ ਹੋਵੇਗਾ। ਕੌਕਿਆਂ ਵਾਲਾ ਅਮਨਾ ਹੁਣ ਤੋਂ ਜਿੰਨੇ ਜੱਫੇ ਲਾਵੇਗਾ, ਕੋਕੀ ਆਸਟ੍ਰੇਲੀਆ ਵੱਡਾ ਬਾਈ ਕਹਿੰਦੇ ਆਸਟ੍ਰੇਲੀਆ ਤੋਂ ਪੁੱਜਿਆ ਹੋਇਆ ਹੈ ਔਰ ਉਹਨਾਂ ਵੱਲੋਂ 2-200 ਹੋਵੇਗਾ।
ਕਿਉਂਕਿ ਅਮਨ ਆਸਟ੍ਰੇਲੀਆ ਵਿੱਚ ਖੇਡਿਆ ਤੇ ਕੋਕੀ ਉਹਨਾਂ ਨੇ ਉੱਥੇ ਵੀ ਵੱਡੇ ਮਾਣ ਦਿੱਤੇ ਹੈ। ਆਸਟ੍ਰੇਲੀਆ ਵਿੱਚ ਸਪੈਸ਼ਲ ਤੌਰ ਤੇ ਅਮਨ ਸਿੱਧੂ ਨੂੰ ਵੱਡੇ ਮਾਣ ਦਿੱਤੇ ਗਏ ਹੈ। ਆਹ ਪੁਆਇੰਟ ਕਿੱਧਰ ਆ ਜੀ, ਦੱਸ ਦਿਓ ਜ਼ਰੂਰ। ਬੁਰਜ ਲੇਟਾਂ ਤੇ ਗੁਰੂਸਰ ਦਾ ਮੈਚ ਹੋਵੇਗਾ, ਉਹ ਵੀ ਖਿਡਾਰੀ ਆ ਜਾਣਗੇ। ਬੁਰਜ ਲੇਟਾਂ ਤੇ ਗੁਰੂਸਰ।
ਸੁੱਖੇ ਬਾਈ, ਕਿੱਧਰ ਹੈ ਪੁਆਇੰਟ? ਬਾਈ, ਪੁਆਇੰਟ ਕਿੱਧਰ ਹੈ ਜੀ, ਦੱਸ ਦਿਓ। ਜਾਫੀਆਂ ਦਾ ਪੁਆਇੰਟ ਕਿੱਧਰ ਹੈ ਜੀ, ਦੱਸ ਦਿਓ।
ਬਹੁਤ ਵੱਡਾ ਧੰਨਵਾਦ ਹੈ ਸਾਰੇ ਵੀਰਾਂ ਦਾ। ਕੋਕੀ ਆਸਟ੍ਰੇਲੀਆ ਜੀ ਵੀ ਕਹਿੰਦੇ ਆਨੰਦ ਮਾਣਦੇ ਆ ਵੱਡੇ ਮੇਲੇ ਦਾ। ਬਹੁਤ ਵੱਡਾ ਧੰਨਵਾਦ ਹੈ ਪਵਨ ਕੈਨੇਡਾ ਤੇ ਹਰਮਨ ਮਨੀਲਾ, ਵੱਡੇ ਮਾਣ ਨੇ ਮੇਰੇ ਵੀਰਿਓ। ਹਾਂ, ਕੋਕੀ ਭਰਾ ਸਾਡਾ ਆਸਟ੍ਰੇਲੀਆ ਦੇ ਵਿੱਚ ਵੀ ਕਹਿੰਦੇ ਚੋਟੀ ਦਾ kabaddi ਖਿਡਾਰੀ ਆ ਮੇਰੇ ਮਿੱਤਰੋ, ਉੱਥੇ ਵੀ ਕਹਿੰਦੇ ਵੱਡਾ ਪ੍ਰਦਰਸ਼ਨ ਕਰਦਾ ਤੇ ਵੱਡੇ ਮੇਲੇ ਦੇ ਲਈ ਵੱਡੇ ਮਾਣ ਆਪਣੇ ਪਿੰਡ ਲਈ ਕਹਿੰਦੇ ਬੋਦੇ ਕੀਤੇ ਹੈ। ਸਿੱਧਵਾਂ ਖੁਰਦ ਨੂੰ ਸਦਾ ਹੀ ਕਹਿੰਦੇ ਮਾਣ ਰਵੇਗਾ। ਤੇ ਅਮਨਾ ਆਸਟ੍ਰੇਲੀਆ ਖੇਡਿਆ ਔਰ ਕਹਿੰਦੇ ਕੋਕੀ ਦੇ ਨਾਲ ਤੇ ਅਮਨੇ ਦੇ ਲਈ ਹਰੇਕ ਜੱਫਾ ਕਹਿੰਦੇ ਅਮਨੇ ਦਾ 200 ਦਾ ਕੋਕੀ ਬਾਈ ਵੱਲੋਂ ਹੋਵੇਗਾ। ਬਹੁਤ ਬਹੁਤ ਧੰਨਵਾਦ ਕਰਦੇ ਆ। ਤਲਵੰਡੀ ਰਾਏ ਵਾਲੇ ਨੌਜਵਾਨ ਕਰਨੀ ਵਰਗੇ ਆ ਗਏ ਆ। ਤਲਵੰਡੀ ਰਾਏ ਦਾ ਕਹਿੰਦੇ ਇੰਦਰ ਆ ਗਿਆ ਤੇ ਤਲਵੰਡੀ ਰਾਏ ਦਾ ਕਹਿੰਦੇ ਆਕਾਸ਼ ਆ ਗਿਆ ਮੇਰੇ ਮਿੱਤਰੋ। ਅਰਸ਼ ਵਰਗੇ ਨੌਜਵਾਨ ਹੈ। ਜੀਵਨ ਭਰਾ ਕਹਿੰਦੇ ਮਲੇਸ਼ੀਆ ਰਹਿੰਦਾ।
ਹੈਲੋ, ਹਾਂਜੀ। ਬਾਕੀ ਰਹੀ ਗੱਲ ਵੀਰ, ਇਹ ਜਿਹੜਾ ਰੈਫਰੀ ਹੁੰਦਾ ਉਹ ਰੱਬ ਦਾ ਹੁੰਦਾ ਨੀਗਾ, ਉਹਦਾ ਜੋ ਵੀ ਫੈਸਲਾ ਵਾ ਪਰ ਉਹ ਆਪਾਂ ਨੂੰ ਮੰਨਣਾ ਪੈਂਦਾ। ਇਸ ਕਰਕੇ ਉਹਦੇ ਫੈਸਲੇ ਨੂੰ ਆਪਾਂ ਰੋਕ ਨਹੀਂ ਸਕਦੇ, ਮੌਕੇ ਅਨੁਸਾਰ ਉਹ ਸਹੀ ਕਰਦਾ ਹੁੰਦਾ। ਪਰਮਾਤਮਾ ਦਾ ਨਾਂ ਲੈ ਕੇ ਉਹ ਗਰਾਊਂਡ 'ਚ ਵੜਿਆ ਹੁੰਦਾ, ਸੋ ਆਪਾਂ ਨੂੰ ਜ਼ਰੂਰ ਲੱਗਦਾ ਹੁੰਦਾ ਵੀ ਉਹਨੇ ਐਂ ਕਰਤਾ, ਐਂ ਕਰਤਾ, ਰੌਲਾ।